ਨਾ ਇਹ ਨਸ਼ਾ ਰੋਕਣ ਤੇ ਆ, ਨਾ ਇਹ ਕਿਸੇ ਨੂੰ ਪੜ੍ਹਾਉਣ ਤੇ ਆ। ਤੁਸੀਂ ਦੇਖ ਹੀ ਰਹੇ ਹੋ, ਇਹਨਾਂ ਦੇ ਪਿੱਛੇ ਆਪ ਸੌ ਸੌ ਗੱਡੀਆਂ, ਇਹ ਪਬਲਿਕ ਦਾ ਕੀ ਸੋਚਣਗੇ? ਸੌ ਸੌ ਗੱਡੀਆਂ ਇਹਨਾਂ ਦੇ ਪਿੱਛੇ ਪੁਲਿਸ ਦੀਆਂ ਫਿਰਦੀਆਂ ਨੇ। ਜਿਹੜੇ ਬੰਦੇ ਕਹਿੰਦੇ ਸੀਗੇ ਕਿ ਅਸੀਂ ਕੋਈ vip culture ਖਤਮ ਕਰਨਾ, ਉਹਨਾਂ ਦੇ ਅੱਜ ਪਰਿਵਾਰਾਂ ਦੇ ਵਿੱਚ vip culture ਬਣ ਗਿਆ। ਉਹ ਉਹ ਲਈ ਫਿਰਦੇ। ਜੇ ਭਗਵੰਤ ਮਾਨ ਨੇ ਤੇ ਲੈਣੀ ਲੈਣੀ ਸਿਕਿਉਰਿਟੀ, ਪਰ ਉਹਨਾਂ ਦੇ ਪਰਿਵਾਰਾਂ ਦੇ ਮਾਤਾ, ਉਹਦੀ ਭੈਣ, ਉਹਦੇ ਭਰਾ ਸਾਰੇ ਸਿਕਿਉਰਿਟੀ ਲਈ ਫਿਰਦੇ ਆ।
ਬਾਬਾ ਜੀ, ਜਦੋਂ ਸੱਤਾ ਦੇ ਵਿੱਚ ਨਹੀਂ ਸੀ ਉਦੋਂ ਸ਼ਾਇਦ ਪ੍ਰੋਟੋਕੋਲ ਨਹੀਂ ਸੀ ਦੇਖਦਾ। ਉਦੋਂ ਸੁਖਬੀਰ ਬਾਦਲ ਦੀਆਂ ਗੱਡੀਆਂ, ਪ੍ਰਕਾਸ਼ ਸਿੰਘ ਬਾਦਲ ਦੀਆਂ ਗੱਡੀਆਂ, ਕੈਪਟਨ ਅਮਰਿੰਦਰ ਸਿੰਘ ਗੱਡੀਆਂ ਤੰਜ ਕੱਸੇ ਜਾਂਦੇ ਹੁੰਦੇ ਸੀ, ਤੇ ਅੱਜ ਉਹ ਤੋਂ ਕਹਿੰਦੇ ਵੱਡਾ ਕਾਫਲਾ ਸਰਦਾਰ ਸੀਐਮ ਭਗਵੰਤ ਸਿੰਘ ਮਾਨ ਦੇ ਨਾਲ ਚੱਲਦਾ।
ਦੇਖੋ ਜੀ, ਇਹ ਕਈ ਜਿਹੜੇ ਆਪਾਂ ਕਹਿੰਦੇ ਹੁੰਦੇ ਨਾ, ਜਿਹੜੇ ਕਹਿੰਦੇ ਆ ਉਹ ਗਰਜਦੇ ਨਹੀਂਗੇ, ਜਿਹੜੇ ਗਰਜਦੇ ਉਹ ਵਰਸਦੇ ਨਹੀਂਗੇ। ਦਿਖਾਣੇ ਦਿਖਾਣੇ ਵਾਲੇ ਔਰ ਹੁੰਦੇ ਆ। ਕਹਿੰਦੇ ਨਾ, ਆਪਣੀ ਇੱਕ ਕਹਾਵਤ ਬਣੀ ਆ। ਪਰ ਨਹੀਂ, ਇਹ ਜੋ ਸੋਚਿਆ ਸੀ ਸਿੱਖਾਂ ਨੇ ਭਗਵੰਤ ਮਾਨ ਲਈ ਵੀ ਸਾਡੇ ਲਈ ਬਹੁਤ ਕੁਝ ਕਰੇਗਾ, ਉਹ ਇਹਨੇ ਕੁਝ ਵੀ ਨਹੀਂ ਕੀਤਾ ਔਰ ਇਹਦਾ ਜਿਹੜਾ ਨਤੀਜਾ ਇਹਨੂੰ ਭੁਗਤਣਾ ਪਵੇਗਾ।
ਧੰਨਵਾਦ ਜੀ। ਬਾਬਾ ਗੁਰਮੀਤ ਸਿੰਘ ਨਾਲ ਸੀ ਸਾਡੇ। ਹਾਂ, ਉਹਨਾਂ ਨੇ ਕਿਹਾ ਕਿ ਸਾਨੂੰ ਪੰਜਾਬ ਦੇ ਵਿੱਚ ਨਹੀਂ ਸੀ ਰੋਕਣਾ ਚਾਹੀਦਾ। ਸ਼ਾਇਦ ਜਿਹੜੀਆਂ ਰੋਕਾਂ ਵਾ ਕੀ ਅਗਲੇ ਪਾਸੇ ਵਧਣ ਦੇਣਗੇ। ਇੱਕ ਵਾਰੀ ਚਾਰ ਫੇਰ ਤਸਵੀਰ ਦਿਖਾ ਲਓ। ਹਰ ਮਿੰਟ ਕੁ ਬਾਅਦ ਦੇ ਵਿੱਚ ਪ੍ਰਸ਼ਾਸਨ ਅ, ਦੀ ਤਾਦਾਦ ਜਿਹੜੀ ਆ ਉਹ ਵੱਧਦੀ ਜਾ ਰਹੀ ਆ।